ਗਰਮੀਆਂ ਦੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਚੀਜ਼ ਠੰਡੀ ਸਵੇਰੇ ਜ਼ਰੂਰ ਪੀਣੀ ਹੁੰਦੀ ਹੈ। ਨਿੰਬੂ ਪਾਣੀ ਤਾਂ ਰੋਜ਼ ਹੀ ਪੀਵੀਦਾ, ਤੇ ਫਿਰ ਅੱਜ ਸਲਾਹ ਬਣੀ mango shake. ਇਹ ਮੇਰੇ ਨਹਾਉਣ ਧੋਣ ਤੋਂ ਪਹਿਲਾਂ ਹੀ ਬਣ ਗਈ। ਮੈਂ ਕਿਹਾ ਥੋੜ੍ਹਾ ਮੈਂਗੋ ਮੈਂਗੋ ਵਰਗਾ ਸੂਟ ਵੀ ਕਿਉਂ ਨਾ ਪਾ ਲਿਆ ਜਾਵੇ। ਕਦੀ ਵੇਖਿਆ ਜੇ ਕਿਸੇ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਮੈਚਿੰਗ ਕਰਦਿਆਂ ਹੋਇਆਂ? ਨਹੀਂ ਵੇਖਿਆ ਨਾ? ਵੇਖ ਲਓ ਫਿਰ ਇਸ ਆਂਟੀ ਨੂੰ ਵੇਖ ਲਓ, ਕਹੀ ਜਾਂਦੇ ਹੋ ਮੈਚਿੰਗ ਕਰਦੀ, ਮੈਚਿੰਗ ਕਰਦੀ। ਪਰ ਗੱਲ ਤਾਂ ਮੈਂ mango shake ਦੀ ਕਰਨੀ ਸੀ, ਕਹਾਣੀ ਤਾਂ mango shake ਦੀ ਸੀ।
ਇੱਕ ਚੀਜ਼ ਮੈਚਿੰਗ ਨਹੀਂ ਹੈਗੀ।
ਹਾਂਜੀ, ਕੀ ਨਹੀਂ ਹੈਗਾ?
ਉਹ ਕੰਨਾਂ ਵਾਲੇ ਮੈਚਿੰਗ ਨਹੀਂ ਹੈ।
ਨਹੀਂ, ਉਹ ਮੈਂ ਆਪਣੇ ਇਹਦੇ ਨਾਲ ਕੀਤੇ ਨੇ, ਸੋਫੇ ਨਾਲ। ਤੁਸੀਂ ਮੇਰੇ ਕੋਲੋਂ ਹਾਜ਼ਰ ਜਵਾਬੀ ਦੇ ਵਿੱਚ ਮੈਂ ਮਾਤ ਨਹੀਂ। ਯੈਸ, ਤੇ ਮੈਂ ਜੀ ਇਹ ਅੱਜ ਹਰੇ ਪਾਏ ਨੇ ਕਿਉਂਕਿ ਹਰੇ ਸੋਫੇ ਤੇ ਬੈਠੀ ਹੋਈ ਹਾਂ। ਇਹ ਅੰਕਲ ਦੀਆਂ ਗੱਲਾਂ ਨੇ। ਐਨੀਵੇ, ਤੇ ਮੈਂ 1977 ਤੋਂ ਪਹਿਲਾਂ, 1977 ਤੋਂ ਪਹਿਲਾਂ ਕਦੇ mango shake ਨਹੀਂ ਪੀਤਾ ਸੀਗਾ। ਚੰਡੀਗੜ੍ਹ ਆਈ ਤੇ ਮੇਰੇ ਭਰਾ ਨੇ ਇੱਥੇ 17 ਸੈਕਟਰ ਦੇ ਵਿੱਚ ਦੁਕਾਨ ਖੋਲ੍ਹੀ ਹੋਈ ਸੀ ਜੂਸ ਦੀ, ਅੰਡਰ ਬ੍ਰਿਜ ਮਾਰਕੀਟ। ਮੈਂ ਉਹਨੂੰ ਮਿਲਣ ਗਈ, ਮੈਂ ਸ਼ਾਇਦ ਕੋਈ ਇੰਟਰਵਿਊ ਵਗੈਰਾ ਦੇਣ ਆਈ ਸੀ। ਉਹਨੂੰ ਮਿਲਣ ਗਈ ਤੇ ਉਹ ਕਹਿੰਦਾ, ਤ੍ਰਿਪਤਾ ਜੂਸ ਪੀਏ, mango shake ਪੀਏਂਗੀ? ਮੈਂ ਤਾਂ ਕਦੇ ਨਾਂ ਹੀ ਨਹੀਂ ਸੁਣਿਆ ਸੀ mango shake ਦਾ। ਮੈਂਗੋ ਹੀ ਮੈਂਗੋ, ਮੈਂਗੋ ਦੇ ਤੇ ਅਸੀਂ ਸ਼ਹਿਰ 'ਚ ਰਹਿੰਦੇ ਸੀ, ਸਹਾਰਨਪੁਰ ਸਾਡੇ ਨਾਲ ਸੀਗਾ। ਅਸੀਂ ਤਾਂ ਟੋਕਰੀਆਂ ਦੀਆਂ ਟੋਕਰੀਆਂ ਅੰਬ ਚੂਪਦੇ ਸੀ ਤੇ ਰੋਟੀਆਂ ਨਾਲ ਵੀ ਖਾਂਦੇ ਸੀ, ਪਰ ਆਹ ਸਾਨੂੰ ਕੋਈ ਨਹੀਂ ਪਤਾ ਸੀਗਾ। ਖੈਰ, ਮੈਂ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਪਿਆ ਕੇ ਦਿਖਾ ਦੇ। ਉਹਨੇ ਜੀ ਮੈਨੂੰ ਗਲਾਸ ਜਦੋਂ mango shake ਦਾ ਦਿੱਤਾ ਤੇ ਮੈਂ ਘੁੱਟ ਹੀ ਭਰਿਆ।
ਗੁੱਡ।
ਆਏ ਹਾਏ, ਕਿਆ ਬਾਤ ਹੈ!
ਸਟਿਲ ਵੀ ਲੈ।
ਤੇ ਕਿਆ ਬਾਤ ਹੈ, ਕੋਈ ਸਵਾਦ ਇੰਝ ਲੱਗਾ ਵੀ ਜਿਵੇਂ ਦੁਨੀਆ 'ਚ ਪਹਿਲੀ ਵਾਰੀ ਕੋਈ ਇੰਨੀ ਸਵਾਦ ਠੰਡੀ ਚੀਜ਼ ਪੀਤੀ। ਨਹੀਂ ਤਾਂ ਲੱਸੀ, ਸ਼ਿਕੰਜਵੀ, ਇਹਦੇ ਤੋਂ ਇਲਾਵਾ ਆਪਣੇ ਕੋਲ ਕੀ ਹੁੰਦਾ ਸੀ? ਕੁਛ ਵੀ ਨਹੀਂ। ਆਹ ਜੂਸਿਸ ਜਾਸਿਸ ਵੀ ਕੋਈ ਖਾਸ ਨਹੀਂ। ਜੂਸ ਪਤਾ ਕਦੋਂ ਪੀਤਾ ਜਾਂਦਾ ਸੀ? ਜੂਸ ਪੀਤਾ ਜਾਂਦਾ ਸੀ ਉਦੋਂ ਜਦੋਂ ਕੋਈ ਬਿਮਾਰ ਹੋਵੇ, ਇਹਨੂੰ ਜੂਸ ਲਿਆ ਦਿਓ। ਪੀਲੀਆ ਹੋ ਗਿਆ ਤਾਂ ਗੰਨੇ ਦਾ ਲਿਆ ਦਿਓ, ਟਾਈਫਾਈਡ ਹੋ ਗਿਆ ਜਾਂ ਮਲੇਰੀਆ ਹੋ ਗਿਆ ਤਾਂ ਮੌਸਮੀ ਦਾ, ਉਹ ਵੀ ਵਿਚਾਰੇ ਇੱਕ ਅੱਧੀ ਰੇਹੜੀ ਕੋਈ ਕਿਧਰੇ ਲੱਗਦੀ ਸੀ। ਚਲੋ ਐਨੀਵੇ, ਉਦੋਂ ਹੀ ਫਿਰ ਨੇੜੇ ਤੇੜੇ ਹੀ ਈਜਾਦ ਹੋਈਆਂ ਮਿਕਸੀਆਂ। ਫਿਰ ਤੇ ਘਰ ਜਾ ਕੇ ਮੈਂ ਦੱਸਿਆ, ਮੈਂ ਕਿਹਾ ਅੱਜ ਅਮਰਵੀਰ ਨੇ ਮੈਨੂੰ mango shake ਪਿਆਇਆ। ਮੰਮੀ ਮੇਰੇ ਕਹਿੰਦੇ, ਅੱਛਾ, ਉਹਨੇ ਜੂਸ ਦੀ ਦੁਕਾਨ ਖੋਲ੍ਹ ਲਈ ਏ। ਜੂਸ ਵੀ ਸਨ, ਪਰ ਮੈਂ mango shake ਪੀਣਾ ਪ੍ਰੈਫਰ ਕੀਤਾ ਤੇ ਮੈਨੂੰ ਬੜਾ ਚੰਗਾ ਲੱਗਾ। ਲਓ ਜੀ, ਇਹ ਤੇ ਕਹਾਣੀ ਸੀਗੀ mango shake ਦੀ ਜਦੋਂ ਮੈਂ ਪਹਿਲੀ ਵਾਰੀ ਪੀਤਾ। ਉਸ ਤੋਂ ਬਾਅਦ ਮੈਂ ਜਦੋਂ ਘਰ ਆ ਕੇ ਦੱਸਿਆ ਤਾਂ ਉਹ ਕਹਿੰਦੇ ਵੀ ਕਿੱਦਾਂ ਬਣਾਇਆ ਸੀ ਮਿਕਸੀ। ਹੁਣ ਅੰਬਾਲਾ ਇੱਕ ਐਸਾ ਸ਼ਹਿਰ ਬਣਿਆ ਜਿਹਦੇ ਵਿੱਚ ਮਿਕਸੀਆਂ ਦਾ ਬੜਾ ਚਲਨ ਸੀ, ਮਿਕਸੀਆਂ ਬਣਨੀਆਂ ਸ਼ੁਰੂ ਹੋ ਗਈਆਂ।
ਅਸੀਂ ਵੀ ਗਏ ਤੇ ਲੈ ਆਏ ਮਿਕਸੀ। ਹੁਣ ਨਾ ਸੁਰ ਨਾ ਕੁਛ, ਨਾ ਪਤਾ, ਨਾ ਲੈਣੀ ਨਾ ਦੇਣੀ ਵੀ ਇਹ ਬਣਨਾ ਕਿੱਦਾਂ। ਫਿਰ ਉਹੀ ਦਿਮਾਗ ਲੜਾਇਆ ਵੀ ਕੀ ਕੀਤਾ ਹੋਏਗਾ। ਖੈਰ, ਮੈਂ ਬਣਦਾ ਨਹੀਂ ਸੀ ਦੇਖਿਆ, ਮੈਂ ਸਿਰਫ ਪੀਤਾ ਸੀਗਾ। ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਮਾਂ ਨੂੰ ਆਖਿਆ, "ਮਾਂ, ਏਦਾਂ ਹੋਣਾ ਭਈ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਅੰਬ ਆਂਦੇ ਸੀ ਨਾ, ਉਦੋਂ ਇਹ ਸਫੇਦਾ ਨਹੀਂ ਸੱਚੇ ਆਂਦਾ। ਉਦੋਂ ਵੱਡਾ ਅੰਬ ਜਿਹੜਾ ਹੈ, ਉਹ ਲੰਗੜਾ ਆਂਦਾ ਸੀ ਜਾਂ ਮਿੱਠਾ ਅੰਬ ਜਿਹੜਾ ਵੇ, ਉਹ ਦੁਸਹਿਰੀ ਆਂਦਾ ਸੀ। ਤੇ ਲੰਗੜੇ ਅੰਬ ਦੀ ਉਦੋਂ ਸੀਗੀ। ਮੈਂ ਛੁੱਟੀਆਂ 'ਚ ਆਈ ਸੀ ਇੱਥੇ, ਤੇ ਮੈਂ ਜੀ ਜਦੋਂ ਲੰਗੜੇ ਅੰਬ ਨੂੰ ਛਿੱਲਿਆ ਕਿ ਕੱਟਿਆ ਤੇ ਸੋਚਿਆ ਹੁਣ ਕੀ ਕਰਾਂ। ਉਦੋਂ ਇੰਨੀਆਂ ਇਸ ਤਰ੍ਹਾਂ ਦੀਆਂ ਮਿਕਸੀਆਂ ਨਹੀਂ ਸੀ, ਇੱਕੋ ਹੀ ਜੱਗ ਹੁੰਦਾ ਸੀਗਾ। ਇੱਕ ਨਾਲ ਸ਼ਾਇਦ ਗ੍ਰਾਈਂਡਰ ਮਸਾਲਾ ਪੀਸਣ ਵਾਲਾ ਵੀ ਹੁੰਦਾ ਸੀ। ਮੇਰੇ ਮੰਮੀ ਕਹਿੰਦੇ, ਮੰਮੀ ਮੇਰੀ ਤਾਂ ਇੰਨੀ ਇੰਟੈਲੀਜੈਂਟ ਸੀ, ਪੜ੍ਹੀ ਹੋਈ ਨਹੀਂ ਸੀ, ਗੜ੍ਹੀ ਹੋਈ ਸੀ। ਕਿਹੋ ਜਿਹਾ ਸੀ ਤ੍ਰਿਪਤਾ? ਮੈਂ ਕਿਹਾ, "ਮੰਮੀ, ਲੱਸੀ ਨਾਲੋਂ ਗਾੜ੍ਹਾ ਸੀ।" ਖੈਰ, ਉਦੋਂ ਤਾਂ ਬਰਫ਼ ਦੀ ਵੀ ਘਾਟ ਹੁੰਦੀ ਸੀ, ਬਰਫ਼ ਵੀ ਨਹੀਂ ਸੀ ਮਿਲਦੀ। ਬਰਫ਼ ਪਰ ਇੱਕ ਬਰਫ਼ ਵਾਲਾ ਸੀ ਲਗਾਇਆ ਹੋਇਆ ਸੀ, ਜਿਹੜੀ ਕਾਰਖਾਨੇ ਤੋਂ ਬਰਫ਼ 2-3 ਕਿਲੋ ਦੀ ਪੇਸੀ, 4 ਕਿਲੋ ਦੀ ਪੇਸੀ ਦੇ ਜਾਂਦਾ ਸੀ, ਜਿਹਨੂੰ ਅਸੀਂ ਬੋਰੀ 'ਚ ਲਪੇਟ ਕੇ ਰੱਖ ਲੈਂਦੇ ਸਾਂ। ਲੱਸੀ ਵੀ ਉਹਦੇ ਨਾਲ ਬਣਦੀ ਸੀ। ਹੋਰ ਵੀ ਜਦੋਂ ਵੀ ਕੋਈ ਮਹਿਮਾਨ ਆਣੇ, ਕੁਛ ਵੀ ਹੋਣਾ, ਠੰਡਾ ਉਹਦੇ ਨਾਲ ਕੀਤਾ ਜਾਂਦਾ ਸੀਗਾ। ਹੋ ਸਕਦਾ ਉਦੋਂ ਕਿਸੇ ਕੋਲ ਫਰਿੱਜ ਹੋਏ, ਪਰ ਸਾਡੇ ਕੋਲ ਨਹੀਂ ਸੀਗਾ। ਮਾਂ ਮੇਰੀ ਨੇ ਗੱਲ ਸਮਝਾਈ ਵੀ ਏਦਾਂ ਹੋ ਸਕਦਾ, ਬਣਾ ਕੇ ਦੇਖਣ ਨੂੰ ਕੀ ਹਰਜ ਹੈ, ਇੱਕ ਵਾਰੀ ਖਰਾਬ ਹੋਏਗਾ, ਦੋ ਵਾਰੀ ਹੋਏਗਾ, ਤੀਜੀ ਵਾਰੀ ਆਪੇ ਠੀਕ ਬਣ ਜਾਏਗਾ। ਹੁਣ ਕਿਹੜਾ ਫੋਨ ਸੀ ਜਿਹੜਾ ਮੇਰਾ ਆਪਣੇ ਭਰਾ ਨੂੰ ਫੋਨ ਕਰਦੀ, "ਭਾਈ, ਇਹ ਬਣਾਇਆ ਕਿੱਦਾਂ ਈ?" ਤੇ ਮੈਂ ਜੀ ਘਰ ਆ ਕੇ ਤੇ ਚਲੋ ਕੀਤਾ, ਮਾਂ ਮੇਰੀ ਨੇ ਮੇਰੀ ਹੈਲਪ ਕੀਤੀ ਤੇ ਮੈਂਗੋ ਸ਼ੇਕ ਬਣਾਇਆ। ਫਿਰ ਜੀ ਜਿੰਨੇ ਕੁ ਮੈਂਗੋ ਸ਼ੇਕ ਪੀ ਛੱਡੇ, ਜਿੰਨੇ ਕੁ ਪੀ ਛੱਡੇ, ਤੁਹਾਨੂੰ ਕੀ ਦੱਸੀਏ, ਕਿਲੋਆਂ ਦੇ ਹਿਸਾਬ ਨਾਲ 10-10 ਕਿਲੋ ਅੰਬ ਆ ਜਾਣਾ, ਕੁਝ ਖਾ ਲੈਣੇ, ਕੁਝ ਪੀ ਲੈਣੇ, ਕੁਝ ਮੈਂਗੋ ਸ਼ੇਕ ਬਣਾ ਲੈਣਾ। ਤੇ ਉਸ ਤੋਂ ਬਾਅਦ ਮੈਂਗੋ ਸ਼ੇਕ ਦੀ ਕਹਾਣੀ ਇਹ ਸੀ ਤੇ ਅੱਜ ਤੱਕ ਖਤਮ ਨਹੀਂ ਹੋਈ। ਅੱਜ ਵੀ ਮੈਂਗੋ ਸ਼ੇਕ। ਉਦੋਂ ਪਰ ਮੇਰੇ ਕੋਲ ਪੀਲਾ ਸੂਟ ਨਾਲ ਮੈਂ ਨਹੀਂ ਕਰਦੀ ਸੀ, ਕੋਈ ਵੀਡੀਓ ਨਹੀਂ ਸੀ ਬਣਦੀ, ਕੋਈ ਫੋਟੋ ਨਹੀਂ ਸੀ ਖਿੱਚੀ ਜਾਂਦੀ। ਅੱਜ ਸਭ ਕੁਛ ਹੈ ਤੇ ਅੱਜ ਲਈ ਤੁਹਾਡਾ ਇੰਨਾ ਕੁ ਦਿਮਾਗ ਖਾਧਾ, ਕੱਲ੍ਹ ਨੂੰ ਖਾਵਾਂਗੀ ਫੇਰ।